ਧੰਨ ਧੰਨ ਭਗਤ ਕਬੀਰ ਮਹਾਰਾਜ ਜੀ ਦੇ ਜਿਹੜੇ ਜਨਮ ਪੁਰਬ ਨੂੰ ਲੈ ਕੇ ਚਾਰ ਸਫੇਰੇ ਜਿਹੜੀਆਂ ਨੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਅੱਜ ਦਾ ਜੋ ਪਵਿੱਤਰ ਦਿਨ ਹੈ, ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ gurdaspur ਦੇ ਪਿੰਡ ਸੈਦੋਵਾਲ ਕਲਾਂ ਤੋਂ ਹਰ ਸਾਲ ਦੀ ਤਰ੍ਹਾਂ ਜੋ ਪ- ਕਬੀਰ ਪੰਥੀ ਸੰਗਤਾਂ ਨੇ, ਉਹਨਾਂ ਵੱਲੋਂ ਇੱਕ ਨਗਰ ਕੀਰਤਨ ਜਿਹੜਾ ਸਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਨਗਰ ਕੀਰਤਨ ਜਿਹੜਾ ਵਾ ਸਤਿਗੁਰਾਂ ਦੀ ਸਵਾਰੀ ਹੈ, ਸੁੰਦਰ ਜੋ ਗੱਡੀ ਹੈ ਫੁੱਲਾਂ ਦੇ ਨਾਲ ਸਜਾਈ ਹੋਈ ਹੈ ਤੇ ਪਿੱਛੇ ਵੀ ਸੰਗਤਾਂ ਦੂਰ ਤੱਕ ਸੈਦੋਵਾਲ ਕਲਾਂ ਦੇ ਬਾਜ਼ਾਰ ਦੇ ਵਿੱਚ ਖੜ੍ਹੇ ਆ, ਜੋ ਗੁਰੂ ਕੇ ਹਰ ਜਸ ਕਰਦੀਆਂ ਸੰਗਤਾਂ ਜਿਹੜੀਆਂ ਨੇ ਇਸ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੀਆਂ ਨੇ। ਜੋ ਇਹ ਨਗਰ ਕੀਰਤਨ ਹੈ, ਇਹ ਅ, ਸੈਦੋਵਾਲ ਕਲਾਂ ਤੋਂ ਆਰੰਭ ਹੋ ਕੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਪਿੰਡ ਦੀਆਂ ਪਰਿਕਰਮਾ ਕਰਦਾ ਹੋਇਆ, ਜਿਵੇਂ ਸਰਪੰਚ ਮਲਕੀਤ ਸਿੰਘ ਦੇ ਗ੍ਰਹਿ ਵਿਖੇ ਉਹਨਾਂ ਵੱਲੋਂ ਜੋ ਸੰਗਤਾਂ ਦਾ ਜੋ ਭਰਪੂਰ ਸਵਾਗਤ ਕੀਤਾ ਗਿਆ, ਭਰਵਾਂ ਸਵਾਗਤ ਕੀਤਾ ਗਿਆ, ਅੰਨ ਪਦਾਰਥਾਂ ਦੀ ਜਿਹੜੀ ਹੈ ਉਹ ਵੀ ਸੇਵਾ ਨਿਭਾਈ ਗਈ ਹੈ। ਇਸ ਪਿੰਡ ਦੇ ਜੋ ਅ, ਸਰਪੰਚ ਪਰਿਵਾਰ ਤੋਂ ਨੇ, ਜਿਵੇਂ ਕਲਗੀਧਰ ਸਕੂਲ ਦੇ ਚੇਅਰਮੈਨ ਗੁਰਨਾਮ ਸਿੰਘ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਨੂੰ ਕਿਵੇਂ ਦੇਖਦੇ ਹੋ?
ਅੱਜ ਦਾ ਬਹੁਤ ਹੀ ਮਹਾਨ ਪਵਿੱਤਰ ਆ। ਧੰਨ ਧੰਨ ਸੰਤ ਬਾਬਾ ਕਬੀਰ ਜੀ, ਜਿਹਨਾਂ ਦੀ ਛੇ ਸੌ ਸਤਾਈਵੀਂ ਬਰਸੀ ਜਿਹੜੀ ਆ ਸਮੁੱਚਾ ਦੇਸ਼ਾਂ ਵਿਦੇਸ਼ਾਂ 'ਚ ਮਨਾਈ ਜਾ ਰਹੀ ਆ। ਤੇ ਮੈਂ ਅੱਜ ਦੇ ਦਿਨ ਤੇ ਸਮੁੱਚੇ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਦਾ, ਕਿਉਂਕਿ ਭਗਤ ਕਬੀਰ ਜੀ ਮਹਾਰਾਜ ਬਹੁਤ ਵੱਡੀ ਹਸਤੀ ਹੋਏ ਹਨ, ਜਿਨ੍ਹਾਂ ਨੇ ਇਸ ਸੰਸਾਰ ਵਿੱਚ ਅੱਜ ਵੀ ਕੁਛ ਲੋਕ ਜਾਤਾਂ ਪਾਤਾਂ 'ਚ ਵੰਡੇ ਆ, ਪਰ ਭਗਤ ਕਬੀਰ ਜੀ ਮਹਾਰਾਜ ਨੇ ਮਾਨਸਿਕ ਜਾਤ ਸਭੇ ਇੱਕ ਪਛਾਣੋ ਦਾ ਨਾਅਰਾ ਦੇ ਕੇ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ, ਊਚ ਨੀਚ ਤੋਂ, ਅਮੀਰੀ ਗਰੀਬੀ, ਗਰੀਬੀ ਤੋਂ ਕੱਢ ਕੇ ਬਰਾਬਰਤਾ ਦਾ ਜਿਹੜਾ ਇਹ ਸੰਦੇਸ਼ ਦਿੱਤਾ ਸੀ। ਤੇ ਅੱਜ ਦਾ ਜਿਹੜਾ ਦ- ਸੰਦੇਸ਼ ਆ ਭਗਤ ਕਬੀਰ ਜੀ ਦਾ ਇਹ ਆ ਕਿ ਆਪਾਂ ਨੂੰ ਰਲ ਮਿਲ ਕੇ ਸਾਰਿਆਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ, ਕਿਸੇ ਦੇ ਨਾਲ ਕੋਈ ਵਿਤਕਰਾ, ਜਾਤ ਭਿੰਨ ਭੇਦ ਨਹੀਂ ਕਰਨੀ ਚਾਹੀਦੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਬਾਈ ਭਗਤਾਂ ਦੀ ਬਾਣੀ ਦਰਜ ਕੀਤੀ ਹੈ। ਸੋ ਇਹਦਾ ਕਾਰਨ ਇਹੀ ਆ ਕਿ ਮਹਾਰਾਜ ਨੇ ਕਿਤੇ ਵੀ ਕਿਸੇ, ਅਹ, ਇਨਸਾਨ ਦੇ ਨਾਲ ਵਿਤਕਰਾ ਨਹੀਂ ਕੀਤਾ। ਸੋ ਗੁਰੂ ਸਾਹਿਬ ਦਾ ਸੰਦੇਸ਼ ਇਹੀ ਆ ਕਿ ਜਿਹੜੀ ਇਹ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਵਾ, ਤੇ ਇਹ ਸਾਰਾ ਨਗਰ, ਸਮੁੱਚੀ ਪੰਚਾਇਤ, ਪਿੰਡ ਦੇ ਸਾਰੇ ਲੋਕ ਸਾਂਝੇ ਤੌਰ 'ਤੇ ਇਹ ਜਿਹੜਾ ਦਿਨ ਮਨਾ ਰਹੇ ਆ। ਉਹ ਗਰਮੀ ਬਹੁਤ ਜ਼ਿਆਦਾ, ਫਿਰ ਵੀ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਇਹ ਭਗਤ ਕਬੀਰ ਜੀ ਦਾ ਛੇ ਸੌ ਸਤਾਈਵਾਂ ਜਿਹੜਾ ਸਾਰੀ ਇਹ ਪ੍ਰਬੰਧਕ ਕਮੇਟੀ ਦੇ ਨਾਲ ਇਹ ਮਨਾ ਰਹੇ ਆ। ਸੋ ਮੈਂ ਪੱਤਰਕਾਰ ਗਰਾਇਆ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੰਨੀ ਗਰਮੀ ਦੇ ਵਿੱਚ ਇਹ ਭਗਤ ਕਬੀਰ ਜੀ ਮਹਾਰਾਜ ਦਾ ਜਿਹੜਾ ਇਹ ਦਿਨ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੰਗਤਾਂ ਵਿੱਚ ਰੂਬਰੂ ਕਰ ਰਹੇ ਆ। ਬਹੁਤਿਆਂ ਕੋਈ ਗੱਲਾਂ ਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਨਗਰ ਕੀਰਤਨ ਦੇ ਪ੍ਰਬੰਧਕ ਹੋਰ ਵੀ ਸਾਡੇ ਨਾਲ ਮੌਜੂਦ ਨੇ, ਜਿਵੇਂ ਡਾਕਟਰ ਰਾਜੂ ਜੀ। ਸੋ ਇਸ ਪਵਿੱਤਰ ਦਿਹਾੜੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅ, ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਅ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਬਹੁਤ ਹੀ ਉਤਸ਼ਾਹ ਵਾ ਸਾਰੀਆਂ ਸੰਗਤਾਂ ਵਿੱਚ ਔਰ ਬਹੁਤ ਹੀ ਤਨੋ ਮਨੋ ਹੋ ਕੇ ਸਾਰੇ ਸੇਵਾ ਕਰ ਰਹੇ ਨੇ। ਆ ਬਹੁਤ ਯੂਥ ਕਲੱਬ ਦੇ ਮੁੰਡੇ ਜਿੰਨੇ ਵੀ ਆਪਣੇ ਆ, ਸਾਰੇ ਬਹੁਤ ਤਨ ਮਨ ਨਾਲ ਮਤਲਬ ਸੇਵਾ ਕਰ ਰਹੇ ਨੇ। ਔਰ ਮੈਂ ਇਹੀ ਕਹਿੰਦਾ ਹੋਇਆ ਵਿਜੇ ਕੁਮਾਰ ਜੀ ਨੂੰ ਕਹਾਂਗਾ ਕਿ ਤੁਸੀਂ ਥੋੜ੍ਹਾ ਜਿਹਾ ਮੈਸੇਜ ਦਿਓ ਆਪਣੇ ਬਾਰੇ।
ਹਾਂਜੀ।
ਧੰਨ ਕਬੀਰ, ਜੈ ਕਬੀਰ। ਕਬੀਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਛੇ ਸੌ ਸਤਾਈਵਾਂ ਪਿੰਡ ਸੈਦੋਵਾਲ ਕਲਾਂ ਬੜੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਕਬੀਰ ਸਾਹਿਬ ਮਹਾਰਾਜ ਦੀ ਬਾਣੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਜਾਤ ਪਾਤ ਨੂੰ ਖਤਮ ਕਰਦੀ ਹੈ। ਸਾਰੇ ਹੀ ਨਗਰ ਦਾ, ਸਾਰੇ ਸਮਾਜ ਦਾ ਬਹੁਤ ਬਹੁਤ ਧੰਨਵਾਦ। ਸਾਡਾ ਪਿੰਡ ਸੈਦੋਵਾਲ ਕਲਾਂ ਜੋ ਸਾਰਾ ਭਾਈਚਾਰਾ ਰਲ ਮਿਲ ਕੇ ਸਾਰੇ ਇਤਿਹਾਸ ਮਨਾਉਂਦਾ ਆ, ਅਤੇ ਸਾਡੇ ਸਰਪੰਚ ਮਲਕੀਤ ਸਿੰਘ ਜੀ, ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਹੁੰਦਾ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦਾ। ਅਤੇ ਇਸੇ ਕਰਕੇ ਸਾਰੀ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਉਤਸਵ ਦਾ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਧੰਨ ਕਬੀਰ। ਅਤੇ ਹੁਣ ਨਗਰ ਕੀਰਤਨ ਪਿੰਡ ਭੁੰਡੇਵਾਲ ਤੋਂ, ਜਿੱਥੇ ਗੁਰੂ ਕੇ ਲੰਗਰ ਟੁੱਟ ਵਰਤਾਏ ਜਾ ਰਹੇ ਹਨ, ਉਹ ਪਿੰਡ ਦਾ, ਨਗਰ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਉਹ ਮੁਖ ਧੰਨ ਹੈ ਜੋ ਮੁਖ ਕਹੀਏ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੁਰ ਰਾਮ। ਉਹ ਮੁਖ ਧੰਨ ਹੁੰਦੇ ਆ ਜਿੱਥੇ ਸਤਿਗੁਰਾਂ ਦੀ ਨਾਮ ਲਿਆ ਜਾਂਦਾ, ਬਾਣੀ ਜਪੀ ਜਾਂਦੀ ਆ, ਉਹ ਨਗਰ ਧੰਨ ਹੋ ਜਾਂਦੇ ਹਨ। ਧੰਨ ਕਬੀਰ, ਜੈ ਕਬੀਰ।
ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ।
ਰਿੰਕੂ ਜੀ, ਤੁਸੀਂ ਵੀ ਦੋ ਸ਼ਬਦ।
ਜਿਹੜੀ ਕਹਿਰ ਦੀ ਗਰਮੀ ਆ, ਅੱਗ ਵਰਾਉਂਦੀ, ਉੱਤੇ ਇਹ ਜੋ ਭਗਤ ਕਬੀਰ ਮਹਾਰਾਜ ਦੇ ਜਿਹੜੇ ਜਨਮ ਦਿਹਾੜੇ ਨੇ, ਇੱਥੇ ਇਹਨਾਂ ਜਿਹੜੇ ਸ਼ਰਧਾਲੂ ਨੇ, ਸੰਗਤਾਂ ਨੇ, ਸੰਗਤਾਂ ਦੀ ਸ਼ਰਧਾ ਜਿਹੜੀ ਹੈ ਭਾਰੂ ਪੈਂਦੀ ਨਜ਼ਰ ਆ ਰਹੀ ਹੈ। ਸੋ ਉਹਨਾਂ ਨੇ ਦੱਸਿਆ ਕਿ ਇੰਨੀ ਗਰਮੀ ਦੇ ਬਾਵਜੂਦ ਵੀ, ਜੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਤਾਪਮਾਨ ਹੈ ਉਹ ਛਿਆਲੀ ਤੋਂ ਸੰਤਾਲੀ ਡਿਗਰੀ ਦੇ ਕਰੀਬ ਜਿਹੜਾ ਪਾਰਾ ਪੁੱਜ ਚੁੱਕਾ। ਬੁਰੇ ਹਾਲ ਤੇ ਬਾਂਕੇ ਦਿਹਾੜੇ ਨੇ, ਲੋਕਾਂ ਦੀ ਗਰਮੀ ਨੇ ਨਾਨੀ ਚੇਤੇ ਕਰਵਾਈ ਹੋਈ ਹੈ, ਪਰ ਇਹਦੇ ਬਾਵਜੂਦ ਵੀ ਜਿਹੜੀ ਸ਼ਰਧਾ ਵਾ ਸੈਦੋਵਾਲ ਦੀਆਂ ਸੰਗਤਾਂ ਦੀ, ਉਹ ਇਸ ਗਰਮੀ ਦੇ ਉੱਪਰ ਭਾਰੂ ਪੈਂਦੀ ਨਜ਼ਰ ਆ ਰਹੀ ਹੈ। ਵੱਖੋ ਵੱਖ ਪਿੰਡਾਂ ਤੋਂ ਹੁੰਦਾ ਹੋਇਆ ਉਹਨਾਂ ਦੱਸਿਆ ਕਿ ਇਹ ਆਪਣੇ ਆਰੰਭਕ ਸਥਾਨ ਸੈਦੋਵਾਲ 'ਚ ਹੀ ਸਮਾਪਤੀ ਹੋਵੇਗੀ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਹਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।